ਟੂਲ ਹੋ ਗਿਆ ਆਪਣਾ, ਹੈ ਨਾ, ਪਲੰਬਰ ਵਾਸਤੇ। ਪਹੁੰਚ ਗਏ ਬਈ ਅਸੀਂ ਕੋਠੀ ਦੇ ਵਿੱਚ। ਇਹ ਕੋਠੀ ਤੁਹਾਨੂੰ ਕੱਲ੍ਹ ਦਿਖਾਈ ਤੀ ਵੀਡੀਓ ਵਿੱਚ, ਅਮਨ ਸਿਟੀ ਵਿੱਚ ਇਹ ਕੋਠੀ ਹੈ ਬਾਈ। ਖਰੜ ਵਿੱਚ ਏਰੀਆ ਪੈਂਦਾ ਇਹ ਖਰੜ ਦਾ, ਮੰਡੇਰ ਨਗਰ, ਦਸ਼ਮੇਸ਼ ਨਗਰ ਦਾ ਇਹ। ਤੇ ਬਈ ਅੱਜ ਦੀ ਵੀਡੀਓ ਦੇਖ ਰਹੇ ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਜਿੰਨੇ ਵੀ ਪਲੰਬਰ ਵੀਰ ਦੇਖ ਰਹੇ ਆ, ਉਹਨਾਂ ਨੂੰ ਖਾਸ ਕਰਕੇ ਜਾਣਕਾਰੀ ਦਿੰਦੇ ਆਪਾਂ ਇਹਦੇ ਵਿੱਚ, ਵੀਡੀਓ ਦੇ ਵਿੱਚ। ਤੇ ਬਾਈ ਅੱਜ ਆਪਾਂ ਕੰਮ ਤੋਂ ਆਉਣ ਤੋਂ ਪਹਿਲਾਂ ਦੁਕਾਨ 'ਤੇ ਜਾ ਕੇ ਆਪਾਂ ਲੈ ਕੇ ਆਏ ਆਪਣਾ ਟੂਲ। ਇਹਨੂੰ ਬਾਈ ਪੈਪ ਕਟਰ ਕਹਿੰਦੇ ਆ, CPVC pipe cutter ਕਹਿੰਦੇ ਆ। ਤੇ ਇਹਦੇ ਨਾਲ ਫਿਟਿੰਗ ਕਰਨੀ ਥੋੜ੍ਹੀ ਜਿਹੀ ਸੁਖਾਲੀ ਹੋ ਜਾਂਦੀ ਹੈ ਬਾਈ, ਇਸ ਕਰਕੇ ਇਹਨੂੰ ਆਪਾਂ ਲੈ ਕੇ ਆਏ ਆ। ਤੇ ਇਹਦੇ ਬਾਰੇ ਤੁਹਾਨੂੰ ਬਾਈ ਜਾਣਕਾਰੀ ਦਿੰਦੇ ਆ। ਇਹਦਾ ਬਾਈ ਫੰਕਸ਼ਨ ਹੈ, ਮਤਲਬ ਇਹ ਪੈਪ ਇਹਦੇ ਨਾਲ ਜਿੱਦਾਂ ਕੱਟਦੇ ਆ ਨਾ ਆਪਣਾ, ਤਾਂ ਸਿੱਧਾ ਕੱਟਦਾ ਪੈਪ ਨੂੰ ਇਹ। ਤੇ ਇਹਦੇ 'ਚ ਸਪਰਿੰਗ ਜਿਹਾ ਹੁੰਦਾ ਇੱਕ ਲੱਗਿਆ, ਉਹ ਮਤਲਬ ਇੱਦਾਂ ਚੱਲਦਾ ਇਹ, ਪੌਣਾ ਇੰਚੀ, 1 ਇੰਚੀ ਔਰ 1.25 ਇੰਚੀ ਤੱਕ ਪੈਪ ਵੱਢਦਾ ਇਹ ਬਾਈ, ਇੱਦਾਂ ਕਰਕੇ। ਤੇ ਇਹਦਾ ਬਲੇਡ ਬਾਈ ਇਹ ਵਧੀਆ ਹੁੰਦਾ ਹੈ, ਕਦੇ ਖੁੰਡਾ ਹੁੰਦਾ ਨਹੀਂ ਛੇਤੀ ਛੇਤੀ। ਕਈ ਕੋਠੀਆਂ ਦੀ ਫਿਟਿੰਗ ਕੱਢ ਦਿੰਦਾ ਬਾਈ ਇਹ। ਤੇ JDL ਦਾ ਕੰਪਨੀ ਦਾ ਬਾਈ ਇਹ ਕਟਰ ਹੈ। ਤੇ ਇਹਦੇ ਨਾਲ ਫਿਟਿੰਗ ਕਰੂੰਗੇ ਅੱਜ ਆਪਾਂ। ਇੰਨੀ ਕੁ ਗੱਲਬਾਤ ਹੈ, ਇਹਦੇ ਬਾਰੇ ਜਾਣਕਾਰੀ ਦਿੰਦੇ ਆਪਾਂ। ਪਲੰਬਰ ਵੀਰਾਂ ਨੂੰ ਬੇਨਤੀ ਹੈ ਬਾਈ, ਇਹਦੇ ਨਾਲ ਜ਼ਿਆਦਾਤਰ ਪੈਪ ਕੱਟੇ ਕਰੋ, ਕਿਉਂਕਿ ਕਈ ਤੁਸੀਂ ਵਾਰੀ ਆਪਾਂ ਬਲੇਡ ਨਾਲ ਕੱਟੇ ਹੋਏ ਪੈਪ ਟੇਢੇ ਵਿੰਗੇ ਕੱਟ ਹੋ ਜਾਂਦੇ ਆ, ਤਾਂ ਫਿਰ ਉਹ ਜੋੜ ਆਪਣਾ ਟੇਢਾ ਵਿੰਗਾ ਜੀ ਲੱਗਦਾ, ਲੀਕੇਜ ਦੇ ਚਾਂਸ ਰਹਿੰਦੇ ਆ ਬਾਈ ਉਹਦੇ ਵਿੱਚ। ਤਾਂ ਕਰਕੇ ਕੋਸ਼ਿਸ਼ ਕਰੇ ਕੋਈ ਇਹਦੇ ਨਾਲ ਕੱਟੇ ਕਰੋ ਬਾਈ। ਸਮਾਨ ਆਪਣਾ ਆ ਗਿਆ ਬਾਈ, ਅੰਕਲ ਲੈ ਆਏ ਆ, ਦੀਪਕ ਅੰਕਲ ਰੇਹੜੀ ਤੇ। ਕਿੱਥੇ ਤੇ ਆਇਆ ਜੀ ਸਮਾਨ ਆਪਣਾ? ਕਿਹੜੀ ਦੁਕਾਨ ਦਾ ਹੈ? ਠੀਕ ਹੈ ਜੀ, ਠੀਕ ਹੈ। ਫਿਟਿੰਗ ਆ ਗਈ ਤੇ ਬਾਬੂ ਜੀ ਨਹੀਂ ਆਏ ਨਾਲ? ਠੀਕ ਹੈ ਜੀ। ਸਾਰੇ ਹੀ ਆ ਗਿਆ ਸਮਾਨ ਮਤਲਬ A to Z। ਠੀਕ ਹੈ।
ਟਾਈਮ ਹੋ ਗਿਆ ਬਾਈ ਹੁਣ 10:30 ਵਜੇ ਦਾ। ਸਮਾਨ ਸਮੂਨ ਸੈੱਟ ਕਰ ਲਿਆ ਆਪਾਂ ਨੇ। ਤੇ ਅੱਜ ਤਰੀਕ ਹੈਗੀ ਆਪਣੀ 18 ਤਰੀਕ, 8ਵਾਂ ਮਹੀਨਾ 2025। ਤੇ ਬਈ ਅੱਜ ਦਾ ਤੁਹਾਨੂੰ ਸਮਾਨ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇ ਦਿੰਦੇ ਹਾਂ, ਕਿਉਂਕਿ ਪਹਿਲਾਂ ਵੀ ਆਪਾਂ ਜਾਣਕਾਰੀ ਤੁਹਾਨੂੰ ਦਈ ਹੋਈ ਹੈ ਇਹਦੇ ਫਿਟਿੰਗ ਬਾਰੇ। ਜਿਹੜੇ ਵੀ ਆਪਣੇ ਨਵੇਂ ਪਲੰਬਰ ਵੀਰ ਜੁੜ ਰਹੇ ਆ ਇਸ ਵੀਡੀਓ ਦੇ ਨਾਲ ਬਾਈ, ਉਹਨਾਂ ਵਾਸਤੇ ਬਣਾ ਰਹੇ ਹਾਂ ਥੋੜ੍ਹੀ ਜਿਹੀ, ਤਾਂ ਕਿ ਉਹਨਾਂ ਨੂੰ ਵੀ ਨੌਲੇਜ ਮਿਲ ਸਕੇ, ਨਵੇਂ ਜਿੱਦਾਂ ਕੰਮ ਸਿੱਖਦੇ ਆ ਬੰਦੇ। ਤੇ ਬਈ ਸਾਰਿਆਂ ਨਾਲੋਂ ਪਹਿਲਾਂ ਤਾਂ ਆਪਣੀ CPVC solution ਦਾ ਹੀ ਗੱਲ ਕਰਦੇ ਹਾਂ। ਇਹ ਤੇ ਬਈ ਇਹ ਐਮ ਸੀਲ ਮਾਰਕਾ ਲਿਖਿਆ ਵਾ, ਐਮ ਸੀਲ ਵਾਲਿਆਂ ਨੇ ਬਣਾਇਆ ਇਹ। ਤੇ PVC seal, CPVC solvent cement ਹੈ ਇਹ। ਤੇ ਇਹ ਯੈਲੋ ਕਲਰ ਦਾ ਸੋਲੂਸ਼ਨ ਹੁੰਦਾ ਬਾਈ, 250 ml ਦਾ ਇਹ ਹੈਗਾ ਡੱਬਾ ਤੇ 420 ਰੁਪਏ ਦਾ MRP rate ਹੈ। ਇੰਨੀ ਗੱਲਬਾਤ ਇਹਦੇ ਬਾਰੇ। ਤੇ ਇਹ ਹੋ ਗਈ ਆਪਣੀ ਅੱਧੀ ਪੌਣੀ ਦੀ ਬਰਾਸ ਐਲਬੋ, ਤੇ ਬਈ ਇਹ ਹੋ ਗਈ ਆਪਣੀ ਅੱਧੀ ਪੌਣੀ ਦੀ ਬਰਾਸ ਟੀ ਹੋ ਗਈ। ਔਰ ਆਹ ਆਪਣੀਆਂ ਟੀਆਂ ਹੋ ਗਈਆਂ ਪਲੇਨ ਤੇ ਐਲਬੋ ਹੋ ਗਈਆਂ, ਐਂਡ ਕੈਪ ਹੋ ਗਏ ਤੇ ਸ਼ੌਕਟਾਂ ਹੋ ਗਈਆਂ। ਇਹ ਸਾਰਾ ਹੀ ਬਾਈ ਆਪਣਾ ਫਿਨੋਲੈਕਸ ਦਾ ਆਇਆ ਸਮਾਨ, ਜਿੰਨੀ ਵੀ ਫਿਟਿੰਗ ਆਈ ਹੈ। ਤੇ ਉਹ ਪਾਸ ਓਵਰ ਹੋ ਗਏ, ਜਿੱਦਾਂ ਪਾਈਪ ਕ੍ਰੋਸ ਕਰਦੇ ਹਾਂ ਆਪਾਂ। ਤੇ ਬਈ ਆਪਾਂ ਨੇ ਡਿਵਾਈਡਰ ਲੈ ਕੇ ਆਏ ਹਾਂ। ਇਹ ਬਾਬੂ ਜੀ ਕਹਿੰਦੇ ਆਪਾਂ ਟੂ ਵੇ ਲਾਉਣਾ ਡਿਵਾਈਡਰ, ਤੇ ਇਹਦੇ 'ਚ ਥਰੀ ਵੇ ਲਾਉਣਾ ਨਹੀਂ ਹੈਗਾ। ਉਹਦੇ ਵਿੱਚ ਹੁੰਦਾ ਥਰੀ ਵੇ 'ਚ ਕਿਆ ਹੁੰਦਾ ਏ, ਉਹ 'ਚ ਤਿੰਨੋਂ ਪਾਣੀ ਮਿਕਸ ਹੁੰਦੇ ਆ ਤੇ ਤਿੰਨ ਪਾਣੀ ਹੁੰਦੇ ਆ। ਇਹ ਆਪਣਾ ਟੂ ਵੇ ਹੈ, ਇਹਦੇ 'ਚ ਆਪਣੇ ਬਾਈ ਦੋ ਪਾਣੀ ਮਿਕਸ ਕਰ ਸਕਦੇ ਹਾਂ ਆਪਾਂ, ਟੈਂਕੀ ਦਾ ਹੁੰਦਾ ਤੇ ਗਰਮ ਪਾਣੀ ਹੁੰਦਾ ਏ। ਤੇ ਇਹਦੇ ਬਾਰੇ ਤੁਹਾਨੂੰ ਦੱਸ ਦਈਏ, ਇਹ 'ਚ ਬਾਈ ਚਾਰ ਹੁੰਦੇ ਆ ਮੂੰਹ ਇਹਦੇ। ਇੱਕ ਪਾਸੇ ਆ ਗਿਆ ਆਪਣਾ ਤੁਹਾਡਾ ਐਚ ਤੇ ਹੌਟ ਵਾਟਰ ਜੁੜਨਾ ਇਹਦੇ ਨਾਲ, ਇੱਧਰਲੇ ਪਾਸੇ ਹੋ ਗਿਆ ਬਾਈ ਸੱਜੇ ਪਾਸੇ ਸੀ ਲਿਖਿਆ ਏ, ਇਹ ਹੋ ਗਿਆ ਟੈਂਕੀ ਦਾ ਕੋਲਡ ਵਾਟਰ ਹੋ ਗਿਆ। ਇਹਦੇ ਉੱਪਰ ਤੀਰ ਦਾ ਨਿਸ਼ਾਨ ਦਿਆ ਹੁੰਦਾ ਤੇ ਵੀ ਉੱਪਰ ਸ਼ਾਵਰ ਵਾਸਤੇ ਜਾਊਗਾ। ਤੇ ਇਹਦੇ 'ਤੇ ਸ਼ਾਵਰ ਦਾ ਨਿਸ਼ਾਨ ਹੁੰਦਾ ਏ SH, shower ਹੁੰਦਾ ਏ ਬਾਈ। ਤੇ ਹੋਰ ਗੱਲ, ਨੀਚੇ ਹੁੰਦਾ ਏ S S SP, SP ਦਾ ਮਤਲਬ ਹੋ ਗਿਆ ਸਪਾਊਟ। ਤੇ ਬਈ ਇੰਨੀ ਕੁ ਜਾਣਕਾਰੀ ਇਹਦੇ ਬਾਰੇ, ਡਿਵਾਈਡਰ ਬਾਰੇ। ਜਿਹੜਾ ਥਰੀ ਵੇ ਹੁੰਦਾ ਏ ਉਹਨੂੰ ਪੰਜ ਪੰਜ ਪੁਆਇੰਟ ਹੁੰਦੇ ਆ, ਉਹਦੇ 'ਚ ਫਰੈਸ਼ ਪਾਣੀ ਵੀ ਜੁੜਦਾ ਨਾਲ ਜਾ ਕੇ। ਤੇ ਬਈ ਆਹ ਹੈਗਾ ਆਪਣੀ ਸੇਰਾ ਕੰਪਨੀ ਦਾ ਇਨਵਰਟਰ ਹੈ। ਤੇ ਜਿਹੜਾ ਆਪਣਾ ਅੱਗੇ ਵਾਲਾ ਫਰੰਟ ਵਾਲਾ ਬਾਥਰੂਮ ਹੋ ਗਿਆ, ਉਹਦੇ ਵਿੱਚ ਬਾਬੂ ਜੀ ਕਹਿੰਦੇ ਆਪਾਂ ਸਿੰਗਲ ਟੈਪ ਦੇਣੀ ਹੈ ਤੇ ਸ਼ਾਵਰ ਲਾਉਣਾ ਹੈ ਤੇ ਉਹਦੇ 'ਚ ਕੰਸੀਲਡ ਪਾਉਣਾ ਜ਼ਰੂਰ। ਮੈਂ ਕਿਹਾ ਠੀਕ ਹੈ ਜੀ। ਤੇ ਆਹ ਹੈ ਬਾਈ MT, MT ਲਾ ਕੇ ਇਹ ਲੱਗ ਜਾਣੇ, ਜਿੱਦਾਂ ਹੁਣ ਆਹ ਡਿਵਾਈਡਰ ਨੂੰ ਲੱਗੇ ਆਪਾਂ ਕੱਸ ਲਏ ਸਾਰੇ ਇਹ। ਤੇ ਪੈਪ ਵੀ ਬਾਈ ਆਪਣੀ ਫਿਨੋਲੈਕਸ ਦੀ ਆਈ ਹੈ। ਤੇ ਖੈਰ ਚਲੋ ਹੁਣ ਆਪਾਂ ਕੰਮ ਕਾਰ ਸ਼ੁਰੂ ਕਰਦੇ ਹਾਂ ਆਪਣਾ ਬਾਈ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਤੇ ਵੀਡੀਓ ਨੂੰ ਦੇਖਦੇ ਨਾਲ ਨਾਲ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਬਾਈ ਜ਼ਰੂਰ ਕਰਿਆ ਕਰੋ ਤੇ ਵੀਡੀਓ ਐਂਡ ਤੱਕ ਦੇਖਣਾ।
ਨਾਲ ਨਾਲ ਫਿਟਿੰਗ ਕਰਦੇ ਹਾਂ ਆਪਾਂ, ਦਿਖਾਉਂਦੇ ਹਾਂ ਸਾਨੂੰ ਸਾਰੀ ਉਹ ਗੱਲਬਾਤ। ਅਤੇ ਭਾਈ ਟਾਈਮ ਹੋ ਗਿਆ 11:30 ਵਜੇ ਦਾ। ਕੰਮ ਆਪਣਾ ਕਿੱਥੇ ਤੱਕ ਪਹੁੰਚਿਆ? ਉੱਧਰੋਂ ਬਾਬੂ ਫਰੈਸ਼ ਵਾਲੀ ਲਾਈਨ ਲੈ ਕੇ ਆ ਰਿਹਾ ਏ ਦੱਬ ਕੇ, ਅੰਦਰੋਂ ਬਾਹਰ ਤੇ ਆਉਣੀ ਹੈ ਕਿਚਨ ਵੱਲ ਤੇ। ਅਤੇ ਆਹ ਦੱਬਤੀ ਆਪਾਂ ਲਾਈਨ, 0.75 ਇੰਚੀ ਦੱਬੀ ਹੈ, ਪਤਾ ਹੀ ਹੈ ਤੁਹਾਨੂੰ, ਪਹਿਲਾਂ ਵੀ ਦੱਸਿਆ ਤਾਂ ਆਪਾਂ ਨੇ। ਅਤੇ ਆਹ ਆ ਗਿਆ ਬਾਈ ਆਪਣਾ ਡਿਵਾਈਡਰ ਦੀ ਫਿਟਿੰਗ ਚੱਲ ਰਹੀ ਹੈ। ਸ਼ਾਵਰ ਦਾ ਉੱਪਰ ਚਲੇ ਗਿਆ ਪੁਆਇੰਟ। ਅਤੇ ਬਾਈ ਇੱਥੇ ਆਹ ਬਲੈਕ ਜਿਹਾ ਜਿਹੜਾ ਤੁਹਾਨੂੰ ਦਿਖਦਾ ਸਕਰੀਨ 'ਤੇ, ਖੁੱਲ੍ਹ ਜਾਣਾ, ਇਹ ਬਾਅਦ 'ਚ ਫੈਨ ਫਿਟਿੰਗ ਵੇਲੇ ਇਹਦਾ ਹੈੱਡ ਲੱਗੂਗਾ। ਫਿਲਹਾਲ ਇਹ ਬੰਦ ਹੈ, ਕਚਰਾ ਕੁਚਰਾ ਪੈਣੇ ਤੇ ਕਰਿਆ ਵਾ। ਕਿ ਕਈ ਵਾਰੀ ਬੰਦਾ ਦੇਖਦਾ ਵੀ ਆਹ ਕਾਹਦੇ ਵਾਸਤੇ ਲਾਇਆ ਹੋਊਗਾ, ਫਿਰ ਤਾਂ ਕਰਕੇ ਆਪਾਂ ਬਾਈ ਜਾਣਕਾਰੀ ਦੇ ਰਹੇ ਹਾਂ ਵੀ ਇਹ ਜਿਹੜਾ ਕਾਲਾ ਜਿਹਾ ਇਹ ਆਪਣਾ ਖੁੱਲ੍ਹ ਜਾਣਾ ਇੱਥੇ ਤੇ ਨਟ ਖੋਲ੍ਹ ਕੇ ਇਹਦਾ ਬਾਅਦ ਵਿੱਚ ਫਿਨਿਸ਼ਿੰਗ ਵੇਲੇ ਟਾਇਲ ਟੂਲ ਲੱਗ ਗਈ, ਉਸ ਟਾਈਮ ਇਹਦੇ ਉਹ ਲੱਗੂਗੀ ਪਲੇਟ। ਅਤੇ ਇਹਦੇ 'ਚ ਖੱਬੇ ਪਾਸੇ ਬਾਈ, ਖੱਬੇ ਪਾਸੇ ਆਪਣਾ ਗਰਮ ਦਾ ਜੁੜ ਗਿਆ ਅਤੇ ਇਹਦੀ ਟੋਟੇ ਲੱਗ ਰਹੇ ਹੈ, ਅਤੇ ਪਰਲੇ ਪਾਸੇ ਸੱਜੇ ਪਾਸੇ ਟੈਂਕੀ ਦਾ ਪੁਆਇੰਟ ਜੁੜ ਗਿਆ ਬਾਈ। ਅਤੇ ਆਹ ਆਪਾਂ ਨੇ ਤਾਜ਼ੀ ਵਾਲੀ ਲਾਈਨ ਤੁਹਾਨੂੰ ਦਿਖਾਈ ਹੈ, ਫਰੈਸ਼ ਪਾਣੀ ਆਊਗਾ ਇਹਦੇ 'ਚ, ਜਿਹੜਾ ਸਰਕਾਰੀ ਪਾਣੀ ਹੁੰਦਾ ਏ ਉਹ ਉਹਦੇ ਵਾਸਤੇ ਅਲੱਗ ਟੈਪ ਲੱਗੂਗੀ। ਅਤੇ ਬਾਈ ਬਣੇ ਰਹੋ ਵੀਡੀਓ ਦੇ ਨਾਲ, ਪੂਰੀ ਤੁਹਾਨੂੰ ਫਿਟਿੰਗ ਦਿਖਾਉਂਗੇ ਕਿੱਦਾਂ ਕਰਦੇ ਆ। ਇਹ ਬਾਈ ਆਪਣਾ ਪਿਆਰ ਨਾਲ ਵੱਢਦਾ ਇਹ ਹੈ ਨਾ, ਐਂ ਕਰਕੇ ਬਸ ਜ਼ਿਆਦਾ ਕਿੱਚ ਕਿੱਚ ਕਰਨੇ ਦੀ ਲੋੜ ਨਹੀਂ, ਇਸ ਕਰਕੇ ਆਪਾਂ ਇਹ ਲੈ ਕੇ ਆਏ ਅੱਜ। ਇਹਦਾ ਇਹੀ ਫਾਇਦਾ ਵੀ ਇਹਨਾਂ ਮਾੜਾ ਛੇਤੀ ਪਾਈਪ ਦੀ ਕਟਿੰਗ ਹੋ ਜਾਂਦੀ ਹੈ। ਆ ਜਾ ਬਾਈ। ਅਤੇ ਬਾਈ ਆਪਾਂ ਨੇ ਤੁਹਾਨੂੰ ਪਹਿਲਾਂ ਵੀ ਦੱਸਿਆ ਤਾ ਵੀਡੀਓ ਵਿੱਚ, ਸਲੋਸ਼ਨ ਆਪਾਂ ਨੇ ਦੋਨਾਂ ਪਾਸੇ ਲਾਉਣਾ, ਦੋਨੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਚੜ੍ਹਾਉਣਾ ਇਹਦੇ ਵਿੱਚ, ਖਾਸ ਕਰਕੇ ਜੇ ਟੇਢਾ ਵਿੰਗਾ ਜੋੜ ਲਾਉਂਗੇ ਤਾਂ ਲੀਕੇਜ ਦੇ ਚਾਂਸ ਰਹੂਗੇ ਹੀ ਰਹੂਗੇ ਪੱਕਾ। ਆਹ ਚੀਜ਼ ਦਾ ਖਾਸ ਕਰਕੇ ਧਿਆਨ ਰੱਖਣਾ ਹੈ। ਪਾਈਪ ਨੂੰ ਵੀ ਸਲੋਸ਼ਨ ਲਾਉਣਾ ਅਤੇ ਉੱਪਰ ਐਲਬੋ 'ਤੇ ਵੀ ਸਲੋਸ਼ਨ ਚੰਗੀ ਤਰ੍ਹਾਂ ਲਾ ਦੇਣਾ ਆਪਾਂ ਨੇ। ਚੱਕ। ਮੇਨ ਗੱਲ ਬਾਈ ਇਹਦੇ ਆਪਣੇ ਮੂੰਹ ਸਿੱਧੇ ਰੱਖਣੇ ਆ। ਆਹ ਪੁਆਇੰਟ ਜਿਹੜੇ ਮੇਨ ਪੁਆਇੰਟ ਆਪਣੇ, ਇਹਨਾਂ ਦੇ ਮੂੰਹ ਸਿੱਧੇ ਰੱਖਣੇ ਆ। ਜੇ ਟੇਢੇ ਵਿੰਗੇ ਰੱਖੂਗੇ ਤਾਂ ਆਪਣੀ ਟੂਟੀ ਟੇਢੀ ਲੱਗੂਗੀ ਬਾਅਦ ਵਿੱਚ, ਫਿਰ ਉਹ ਭੈੜੀ ਲੱਗਦੀ ਲੱਗੀ ਵੀ।
ਠੀਕ ਹੈ। ਮਤਲਬ ਬਦਲ ਕੇ ਆਣਾ ਆਣਾ ਨਹੀਂ ਜੀ ਅੱਜ।
ਮੈਂ ਦੇਖਣਾ, ਮੈਂ ਦੇਖੀ ਕਿੰਨਾ ਕੁ ਹੋ ਗਿਆ ਨਾ।
ਅੱਛਾ, ਸੁਪਰਵਾਈਜ਼ ਕਰਨਾ ਹੈ। ਕਿਤੇ ਲੈ ਜਾਣਾ ਹੈ।
ਫਿਰ ਤੇ ਕੀ ਕਰਨਾ ਸੀ, ਇੰਨਾ ਚੱਕਰ ਪਾਇਆ ਫਾਲਤੂ।
ਅਤੇ ਬਾਈ ਗੀਜ਼ਰ ਦੇ ਪੁਆਇੰਟ ਆਪਣੇ ਬਣ ਗਏ, ਉੱਪਰ ਸਪਲਾਈ ਚੜ੍ਹ ਗਈ, ਟੈਂਕੀ ਦੀ ਚੜ੍ਹ ਗਈ ਅਤੇ ਫਰੈਸ਼ ਵਾਟਰ ਵਾਸਤੇ ਵੀ ਉੱਪਰ ਸਪਲਾਈ ਚੜ੍ਹ ਗਈ ਅਤੇ ਸ਼ੀਟ ਵਾਸਤੇ ਵੀ ਪੁਆਇੰਟ ਬਣ ਗਿਆ। ਇੱਧਰ ਆਪਣਾ ਸੱਜੇ ਪਾਸੇ ਫਲੱਸ਼ ਟੈਂਕੀ ਦਾ ਹੋ ਗਿਆ ਅਤੇ ਖੱਬੇ ਪਾਸੇ ਥੋੜ੍ਹੀ ਜਿਹੀ ਕੱਲ੍ਹ ਝੀਰੀ ਹਨੇਰੇ ਕਰਕੇ ਦਿਖਿਆ ਨਹੀਂ ਮੁੰਡੇ ਨੂੰ, ਬਾਬੂ ਨੂੰ, ਅਤੇ ਉਹ ਅੱਜ ਹੱਥ ਨਾਲ ਹੀ ਮਾਰਨੀ ਪੈਣੀ ਆਪਾਂ ਨੂੰ ਝੀਰੀ। ਇੰਨੇ ਕੁ ਟੋਟਾ ਥੋੜ੍ਹਾ ਜਿਹਾ 2 ਕੁ ਫੁੱਟ ਦਾ ਅਤੇ ਇੱਧਰਲੇ ਪਾਸੇ ਜੈੱਟ ਦਾ ਪੁਆਇੰਟ ਆਊਗਾ। ਅਤੇ ਬਈ ਡਿਵਾਈਡਰ ਆਪਣਾ ਲੱਗ ਗਿਆ, ਫਿਟਿੰਗ ਹੋ ਗਈ ਡਿਵਾਈਡਰ ਦੀ। ਡਿਵਾਈਡਰ ਦੇ ਤਕਰੀਬਨ ਟੋਟੇ ਸਾਰੇ ਲੱਗ ਗਏ ਅਤੇ ਕਰੋਸਰ ਪੈਪ ਓਵਰ ਹੋ ਗਏ ਸਾਰੇ, ਪੈਪ ਕ੍ਰੋਸ ਹੋਏ ਇੱਕ ਦੂਏ ਪਾਸੇ, ਤਾਂ ਕਰਕੇ ਬਈ ਫਿਟਿੰਗ ਨੂੰ ਟਾਈਮ ਲੱਗ ਗਿਆ ਥੋੜ੍ਹਾ ਜਿਹਾ। ਅਤੇ ਆਪਣੇ ਬਾਬੂ ਜੀ ਬੈਠੇ ਆ ਕੁਰਸੀ, ਕਹਿੰਦੇ ਚਲੋ ਮੈਂ ਵੀ ਟਾਈਮ ਪਾਸ ਕਰੂੰਗਾ। ਅਤੇ ਬਾਬੂ ਜੀ ਕਹਿਣਾ ਚਾਹੋਗੇ ਸਾਡੇ ਵਾਸਤੇ ਕੁਛ?
ਹਾਂ, ਮੈਂ ਮਨਿੰਦਰ ਇੱਥੇ ਕੰਮ ਕਰ ਰਿਹਾ ਸਾਡੇ ਕੋਲ ਔਰ ਮੈਂ ਦੇਖਿਆ ਹੈ ਬਹੁਤ ਸਫਾਈ ਔਰ ਸਮਝ ਨਾਲ ਕੰਮ ਕੀਤਾ ਹੈ। ਔਰ ਮੈਨੂੰ ਉਮੀਦ ਹੈ ਕਿ ਇਹਦਾ ਕੰਮ ਕੀਤਾ ਹੋਇਆ ਬੜੇ ਲੰਬੇ ਸਮੇਂ ਤੱਕ ਅਸੀਂ ਯਾਦ ਰੱਖਾਂਗੇ ਔਰ ਇਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ,
ਬਹੁਤ ਅੱਛੀ ਗੱਲ ਹੈ।
ਠੀਕ ਹੈ ਜੀ, thank you ਜੀ, Thank you, thank you, ਧੰਨਵਾਦ। ਇਸੇ ਦੇ ਨਾਲ ਬਾਈ ਬਣੇ ਰਹੋ ਵੀਡੀਓ ਦੇ ਨਾਲ, ਐਂਡ ਤੱਕ ਜ਼ਰੂਰ ਦੇਖਿਓ ਅਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਨੀ ਆਪਣੀ ਵੀਡੀਓ। ਅਤੇ ਅੱਗੇ ਵੱਲ ਵੱਧਦੇ ਹਾਂ ਆਪਾਂ ਕੰਮ 'ਤੇ। ਬਾਥਰੂਮ ਦੀ ਫਿਟਿੰਗ ਆਪਣੀ ਹੋ ਗਈ ਬਾਈ ਕੰਪਲੀਟ, ਜੈੱਟ ਦਾ ਪੁਆਇੰਟ ਵੀ ਬਣ ਗਿਆ ਅਤੇ ਫਲੈਸ਼ ਟੈਂਕੀ ਦਾ ਪੁਆਇੰਟ ਵੀ ਬਣ ਗਿਆ ਅਤੇ ਡਿਵਾਈਡਰ ਦੀ ਹੋ ਗਈ ਗੁਣੀਏ ਦੇ ਵਿੱਚ ਫਿਟਿੰਗ ਐਨ ਪ੍ਰੋਪਰ। ਆਹ ਗੱਲਬਾਤ ਆ ਬਈ ਅੱਜ ਦੀ ਘੈਂਟ ਜੀ। ਅਤੇ ਆਜੋ ਦੇਖਦੇ ਹਾਂ, ਬਾਬੂ ਆਪਣਾ ਕਿਚਨ ਵਿੱਚ ਕਰ ਰਿਹਾ ਫਿਟਿੰਗ। ਅਤੇ ਭਾਈ ਬਾਬੂ ਨਾਲ ਕਰਦੇ ਹਾਂ ਗੱਲਬਾਤ, ਕਿੱਥੇ ਤੱਕ ਪਹੁੰਚਿਆ ਉਹਦਾ ਕੰਮ। ਹਾਂ ਵੀ ਬਾਬੂ, ਕਿੱਥੇ ਤੱਕ ਪਹੁੰਚਿਆ ਕੰਮ ਤੇਰਾ?
ਹੂੰ। ਇੱਕ ਟੈਪ ਬਾਕੀ ਹੈ।
ਬਾਕੀ ਹੋ ਗਿਆ ਕੰਮ?
ਹਾਂਜੀ।
ਠੀਕ ਹੈ। ਕਾਹਦੇ ਕਾਹਦੇ ਪੁਆਇੰਟ ਬਣਾਏ ਇਹ ਦੱਸ ਤਾਂ ਦੇ ਮਾੜਾ ਜੀ।
एक फ्रेश पानी का है।
ਠੀਕ ਹੈ,
दो टंकी वाला, ये जो लगा रहा हूँ मैं गीजर वाला है।
ਠੀਕ ਹੈ ਜੀ। ਇੱਧਰ ਆਪਾਂ ਕੱਲ੍ਹ ਤੁਹਾਨੂੰ ਦਿਖਾਇਆ ਤਾ ਵੀਡੀਓ 'ਚ ਵੀ ਇੱਧਰ ਇਹ ਆਪਾਂ RO ਰੱਖੋਗੇ ਅਤੇ ਉੱਪਰ ਗੀਜ਼ਰ ਦੇ ਪੁਆਇੰਟ ਰੱਖੋਗੇ ਬਾਈ। ਆ ਰਹੇ ਉੱਪਰ ਗੀਜ਼ਰ ਦੇ ਪੁਆਇੰਟ ਹੋ ਗਏ ਅਤੇ ਸਪਲਾਈ ਚੜ੍ਹ ਗਈ ਟੈਂਕੀ ਵਾਸਤੇ, ਫਰੈਸ਼ ਨੂੰ ਵੀ ਚਲੇ ਗਈ ਉੱਪਰ ਮੇਨ ਸਪਲਾਈ। ਅਤੇ ਬਾਈ ਆਹ ਚਾਰ ਟੂਟੀਆਂ ਦੇ ਪੁਆਇੰਟ ਬਣ ਗਏ। ਠੀਕ ਆ, ਅੱਜ ਦੀ ਗੱਲਬਾਤ ਇੰਨੀ ਕੁ, ਅੱਗੇ ਕਰਦੇ ਹਾਂ ਫਿਰ ਤੁਹਾਡੇ ਨਾਲ ਗੱਲਬਾਤ ਸਾਂਝੀ।
ਸਿੱਧੇ ਪੁਆਇੰਟ। ਇਹਦੇ 'ਚ ਆਪਾਂ ਕੰਸੀਲਡ ਦਾ ਤੀਰ ਦਾ ਨਿਸ਼ਾਨ ਉੱਪਰ ਨੂੰ ਦੇਖ ਕੇ ਸ਼ਾਵਰ ਵਾਸਤੇ ਪਾਣੀ ਜਾਊਗਾ ਤੇ ਇਹ ਤੀਰ ਦਾ ਨਿਸ਼ਾਨ ਆਪਾਂ ਨੇ ਉੱਪਰ ਰੱਖਣਾ ਹੈ। ਐਂ ਚੰਗੀ ਤਰ੍ਹਾਂ ਸਲੋਸ਼ਨ ਲਾਉਣਾ ਇਹਨਾਂ ਨੂੰ ਦੋਨੇ ਪਾਸੇ ਤੇ, ਐਂ ਕਰਕੇ। ਚੱਕ। ਠੀਕ ਹੈ ਬਾਬੂ, ਜਾਂ ਦੂਜਾ ਹੋ ਗਿਆ ਥੋੜ੍ਹਾ
ਠੀਕ ਹੈ।
ਸ਼ਾਵਰ ਦਾ।
ਠੀਕ ਹੈ ਯਾਰ, ਕਿਹੜਾ ਮਿਕਸਚਰ ਲੱਗਣਾ ਇੱਧਰ?
ਠੀਕ ਹੈ। ਸ਼ਾਵਰ ਦੀ ਹਾਈਟ ਬਾਈ 38 39 ਦਾ ਟੋਟਾ ਨਹੀਂ, ਹਾਂ 3 ਕੁ ਫੁੱਟ ਦਾ 37 ਇੰਚ ਦਾ ਟੋਟਾ ਲਾ ਦਿੰਦੇ ਆ ਸ਼ਾਵਰ ਦਾ। ਕਈ ਵਾਰ ਨੰਬਰ ਬਾਈ ਨਾਪਣੇ 'ਚ ਗਲਤੀ ਕਰ ਦਿੰਦੇ ਆ। ਨਾਪਣਾ ਆਪਾਂ ਚੰਗੀ ਤਰ੍ਹਾਂ ਨਾਪ ਕੇ ਫਿਰ ਟੋਟਾ ਵੱਢਣਾ ਹੈ, ਕਾਹਲੀ ਨਹੀਂ ਕਰਨੀ। ਕਈ ਟੋਟੇ ਛੋਟੇ ਬੜੇ ਹੋ ਜਾਂਦੇ ਆ। ਚੱਕ। ਲਿਬੜ ਗਈ ਡੋਨੀ। ਇਹ ਪੁਆਇੰਟ ਬਾਈ ਆਪਾਂ ਨੂੰ ਸਲੋਸ਼ਨ ਲਾ ਕੇ ਨਾਲ ਦੀ ਨਾਲ ਗਿੱਲਾ ਗਿੱਲਾ ਟੋਟੇ ਨੂੰ ਪੱਕੇ ਕਰਨੇ ਪੈਣੇ ਆ, ਮਤਲਬ ਸੈੱਟ ਕਰ ਲੈਣੇ ਆ ਇਹ ਸਲੋਸ਼ਨ ਲਾ ਕੇ ਨਾਲ ਦੀ ਨਾਲ। ਇੱਕ ਵਾਰੀ ਸੈੱਟ ਹੋ ਗਏ ਫਿਰ ਬਾਅਦ ਵਿੱਚ ਘੁੰਮਦੇ ਨਹੀਂ ਹੈਗੇ ਇਹ। ਜੇ ਟੇਢੇ ਹੋ ਗਏ ਤਾਂ ਆਪਣੇ ਟੇਢੇ ਹੀ ਆ ਇਹ ਲੱਗਣੇ ਆ, ਫਿਰ ਵੱਢ ਕੇ ਹੀ ਲੱਗੂਗਾ ਬਾਈ ਦੁਬਾਰੇ ਜੋੜ ਇਹਦਾ। ਠੀਕ ਆ ਬਾਬੂ?
ਹਾਂ।
ਹਾਂ, ਕਿਆ ਪਤਾ। ਚੱਲ ਸ਼ੁਰੂ ਕਰ। 31 ਇੰਚ ਦਾ ਟੋਟਾ।
ਇਹਦੇ ਜੈੱਟ ਦੇ ਪੁਆਇੰਟ ਦੇਣੇ ਆਪਾਂ ਨੇ, ਹੈ ਨਾ, ਜੈੱਟ ਵਾਸਤੇ। ਪਾਸੇ ਨਾ। ਠੀਕ ਹੈ, ਇੱਥੇ ਦਾ। ਆਪਾਂ ਗੱਲਾਂ ਕਰਦੇ ਹਾਂ, ਇਹ ਰਿਕਾਰਡਿੰਗ ਹੋ ਗਈ, ਕੋਈ ਚੱਕਰ ਨਹੀਂ। ਕਰਦੇ ਹਾਂ ਕਈ ਬਲੌਗਰ ਇੱਦਾਂ ਹੀ ਹੁੰਦੀ ਰਿਕਾਰਡਿੰਗ ਹੋਈ ਵੀ। ਬਸ ਤੂੰ ਖਿੱਚ ਕੇ ਰੱਖ ਕੰਮ ਨੂੰ। ਚੱਕ ਬਾਈ, ਬਣ ਗਈ ਗੱਲ। ਆਹ ਟੋਟਾ ਹੁਣ ਇੱਥੇ ਲੱਗ ਜਾਣਾ। ਇੰਨਾ ਕੁ ਚੱਕ ਦਾਂਗੇ ਆਪਾਂ, ਇੰਨਾ ਕੁ। ਤੇ ਇੱਧਰ ਵਾਲੇ ਬਾਥਰੂਮ ਦੀ ਵੀ ਫਿਟਿੰਗ ਆਪਣੀ ਹੋ ਗਈ ਕੰਪਲੀਟ। ਸਾਹਮਣੇ ਜਿਹੜੇ ਤੁਸੀਂ ਦੇਖੀ ਜਾਂਦੇ 2.1 'ਚ ਫਲੈਸ਼ ਟੈਂਕ ਦਾ ਹੈ, ਇੱਧਰ ਕੋਨੇ 'ਚ ਸ਼ੀਟ ਲੱਗਣੀ ਹੈ। ਤੇ ਆਹ ਕੋਨੇ ਵਾਲਾ ਵਾਸ਼ ਬੇਸਿਨ ਦਾ ਹੋ ਗਿਆ ਪੁਆਇੰਟ, ਇੱਕ ਸਿੰਗਲ ਪੁਆਇੰਟ ਰੱਖਿਆ ਆਪਾਂ ਇਹ 'ਚ। ਇਕੱਲੀ ਟੈਂਕੀ ਦੀ ਸਪਲਾਈ ਘੁਮਾਈ ਹੈ ਬਾਈ, ਤੇ ਗੀਜ਼ਰ ਤੇ ਫਰੈਸ਼ ਪਾਣੀ ਇੱਧਰ ਬਾਬੂ ਜੀ ਕਹਿੰਦੇ ਲੋੜ ਨਹੀਂ ਹੈ, ਛੋਟਾ ਹੀ ਹੈ ਬਾਥਰੂਮ। ਇੰਨੀ ਕੁ ਗੱਲਬਾਤ ਹੈ। ਤੇ ਤਕਰੀਬਨ ਆਪਣੀ ਬਾਈ ਫਿਟਿੰਗ ਸਾਰੀ ਕੰਪਲੀਟ ਹੋ ਗਈ। ਤੇ ਮਸਾਲਾ ਵਗੈਰਾ ਮਾਰ ਰਹੇ ਹਾਂ ਥੋੜ੍ਹਾ ਜਿਹਾ ਫਿਟਿੰਗ ਜਾਮ ਕਰਨੇ ਵਾਸਤੇ, ਤੇ ਫਰੈਸ਼ ਵਾਲੀ ਲਾਈਨ ਅੱਗੇ ਵਧਾ ਤੀ। ਤੇ ਵਿਹੜਾ ਉੱਥੇ ਤੱਕ ਹੈ ਜੀ, ਤੇ ਇਹਦੇ 'ਚ ਵੀ ਇੱਕ ਟੈਪ ਆਪਾਂ ਦੇ ਤੀ ਟੈਂਕੀ ਦੀ, ਤੇ ਫਰੈਸ਼ ਪਾਣੀ ਜਦੋਂ ਅੰਦਰ ਖਿੱਚੂਗੇ ਫਿਰ ਉਸ ਟਾਈਮ ਦੇਖ ਲੂੰਗੇ ਵੀ ਜੇ ਦੇਣੀ ਹੈ ਜਾਂ ਨਹੀਂ। ਤੇ ਬਾਈ ਆਪਣੀ ਫਿਟਿੰਗ ਸਾਰੀ A to Z complete ਹੋ ਗਈ। ਤੇ ਕੱਲ੍ਹ ਬਣੇ ਰਹੋ ਬਾਈ ਵੀਡੀਓ ਨਾਲ ਐਂਡ ਤੱਕ, ਸਾਰੀ ਵੀਡੀਓ ਦੇਖਿਓ ਅੱਗੇ ਐਂਡ ਤੱਕ, ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੂਗੇ। ਮਸਾਲਾ ਮਾਰਦੇ ਬਾਈ ਬਾਬੂ ਤੇਜ਼ ਜਿਹਾ ਨਾ, ਤਾਂ ਕਿ ਪੁਆਇੰਟ ਆਪਣੇ ਜਾਮ ਹੋ ਜਾਵੇ ਸਾਰੇ। ਮਸਾਲਾ ਵੱਜਣੇ ਦਾ ਇੱਕ ਫਾਇਦਾ ਹੈ ਬਾਈ, ਜਿੱਦਾਂ ਪਲਾਸਟਿਕ ਦੀ ਫਿਟਿੰਗ ਆ ਤਾਂ ਐਲਐਮਡੀਆਂ ਜਾਮ ਹੋ ਜਾਂਦੀਆਂ ਬਾਅਦ 'ਚ, ਹਿੱਲਣੇ ਡੁੱਲਣੇ ਦਾ ਚੱਕਰ ਨਹੀਂ ਬਾਈ ਰਹਿੰਦਾ ਹੈਗਾ।
ਤੇ ਬਾਈ ਗੱਲ ਕਰੀਏ ਕੋਠੀ ਦੇ ਵਿੱਚ ਡੇਢ ਕੁ ਦਿਨ ਦੇ ਵਿੱਚ ਵਿੱਚ ਕੰਪਲੀਟ ਹੋ ਗਿਆ ਕੰਮ। ਕੱਲ੍ਹ ਤੁਹਾਨੂੰ ਦਿਖਾਇਆ ਤਾਂ ਆਪਾਂ ਵੀਡੀਓ 'ਚ ਝੀਰੀਆਂ ਵੱਜੀਆਂ ਤੀਆਂ। ਤੇ ਅੱਜ ਸਮਾਂ ਹੁਣ ਇਸ ਵੇਲੇ 3 ਕੁ ਵਜੇ ਦਾ ਹੋ ਗਿਆ ਤੇ ਤਕਰੀਬਨ ਆਪਣੀ ਫਿਟਿੰਗ ਕੰਪਲੀਟ ਹੋ ਗਈ ਅੱਜ। ਤੇ ਬਈ ਮਤਲਬ ਕਿ ਡੇਢ ਕੁ ਦਿਨ ਲੱਗਿਆ ਸਾਰੀ ਟੋਟਲ ਮਿਲਾ ਕੇ, ਇਹਦੇ ਵਿੱਚ ਆਪਣਾ ਫਿਟਿੰਗ ਸਾਰੀ A to Z ਹੋ ਗਈ। ਤੇ ਬਈ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਔਰ ਸਬਸਕ੍ਰਾਈਬ ਬਾਈ ਕਰਨਾ ਨਾ ਭੁੱਲਿਆ ਕਰੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਬਈ ਅੱਜ ਦੀ ਆਪਾਂ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ ਤੇ ਬਣੇ ਰਹੋ ਬਈ ਅਗਲੀ ਵੀਡੀਓ ਦੇ ਨਾਲ, ਛੇਤੀ ਹੀ ਤੁਹਾਨੂੰ ਨਵਾਂ ਬਲੌਗ ਦੇਖਣ ਵਾਸਤੇ ਮਿਲੂਗਾ। ਧੰਨਵਾਦ ਬਾਈ।